ਲੇਡੀਜ਼ ਜਿਹੜਾ ਜ਼ਿਆਦਾ ਕੰਮ ਕਰਦੀ, ਜਿੰਨੀ ਕੁ ਸਾਡੇ ਕੋਲ ਸ਼ਿਕਾਇਤ ਸੀਗੀ ਕਿ ਕਿਉਂਕਿ ਲੇਡੀਜ਼ ਨੂੰ ਚੈੱਕ ਕਰਨਾ ਔਖਾ ਏ ਔਰ ਜਿਹੜਾ ਲੇਡੀਜ਼ ਹੈ ਇਹਨਾਂ 'ਤੇ ਸ਼ੱਕ ਨਹੀਂ ਕੀਤਾ ਜਾਂਦਾ, ਫਿਰ ਇਹ ਅੱਗੋਂ ਬੱਚਿਆਂ ਨੂੰ ਵੀ ਕਈ ਵਾਰ ਯੂਜ਼ ਕਰ ਲੈਂਦੇ ਨੇ ਸਪਲਾਈ ਦੇਣ ਵਾਸਤੇ। ਪਰੰਤੂ ਜਦੋਂ ਇਹ ਪੁਲਿਸ ਵਰਦੀ 'ਚ ਆਈ ਹੈ ਨਾ, ਇਹ ਦੂਰੋਂ ਦੇਖ ਲੈਂਦੇ ਨੇ ਔਰ ਇਹ ਆਪਣਾ ਸਭ ਕੁਛ ਖਤਮ, ਕੁਛ ਵੀ ਨਹੀਂ ਮਿਲਦਾ। ਅੱਜ ਮੈਂ ਸਿਵਲ ਕੱਪੜਿਆਂ 'ਚ ਆਏ ਔਰ ਆ ਕੇ ਇਹਨਾਂ ਨੂੰ ਪੈਸੇ ਦਿੱਤੇ ਅਤੇ ਪਰਚੇਜ਼ ਕਰ ਲਿਆ। ਇਹਨਾਂ ਨੇ ਮਤਲਬ ਸ਼ੱਕ ਵੀ ਨਹੀਂ ਜ਼ਾਹਰ ਕੀਤਾ ਕਿਉਂਕਿ ਮੇਰੀ ਪੋਸਟਿੰਗ ਹੁਣੇ ਹੁਣੇ ਹੋਈ ਹੈ, ਇਹਨਾਂ ਨੇ ਮੈਨੂੰ ਦੇਖਿਆ ਹੀ ਨਹੀਂ ਸੀ ਪਿਆ, ਕਿਉਂਕਿ ਇਹ ਨੋਨ ਤੋਂ ਬਿਨਾਂ ਦਿੰਦੇ ਨਹੀਂ। ਇਹਨਾਂ ਦੇ ਜਿਹੜੇ ਪੱਕੇ ਗਾਹਕ ਨੇ ਨਾ, ਉਹਨਾਂ ਨੂੰ ਇਹ ਦਿੰਦੇ ਆ ਔਰ ਵੇਚਦੇ ਬੜੀ ਨਿਡਰਤਾ ਨਾਲ, ਪਰਵਾਹ ਹੀ ਨਹੀਂ ਕਰਦੇ ਬਿਲਕੁਲ। ਅਸੀਂ ਅੱਜ ਜਿੰਨੇ ਵੀ ਸਾਡੇ ਹੌਟ ਸਪੋਟ ਏਰੀਆਜ਼ ਸੀਗੇ ਸ਼ਹਿਰ ਦੇ ਵਿੱਚ, ਉਹਨਾਂ ਕਈ ਥਾਵਾਂ ਦੇ ਉੱਤੇ ਰੇਡ ਕੀਤੀ ਹੈ। ਜਿਵੇਂ ਮੇਨ ਇੱਥੇ ਛੱਜ ਘੜਿਆਂ ਦਾ ਮੁਹੱਲਾ ਵੱਜਦਾ, ਲਾਈਨੋਂ ਪਾਰ ਬੁਰਜਾਂ ਦਾ ਫਾਟਕ ਜਿਹੜਾ ਹੈਗਾ, ਉੱਥੇ ਸੁਣਿਆ ਹੈ ਵੀ ਕਾਫੀ ਜ਼ਿਆਦਾ ਜਿਹੜੇ ਅਡਿਕਟਡ ਨੇ ਉਹ ਆਉਂਦੇ ਨੇ ਇੱਥੋਂ ਲੈਣ। ਇੱਥੇ ਲੇਡੀਜ਼ ਜਿਹੜਾ ਜ਼ਿਆਦਾ ਕੰਮ ਕਰਦੀ, ਜਿੰਨੀ ਕੁ ਸਾਡੇ ਕੋਲ ਸ਼ਿਕਾਇਤ ਸੀਗੀ ਕਿ ਕਿਉਂਕਿ ਲੇਡੀਜ਼ ਨੂੰ ਚੈੱਕ ਕਰਨਾ ਔਖਾ ਏ ਔਰ ਜਿਹੜਾ ਲੇਡੀਜ਼ ਹੈ ਇਹਨਾਂ 'ਤੇ ਸ਼ੱਕ ਨਹੀਂ ਕੀਤਾ ਜਾਂਦਾ, ਫਿਰ ਇਹ ਅੱਗੋਂ ਬੱਚਿਆਂ ਨੂੰ ਵੀ ਕਈ ਵਾਰ ਯੂਜ਼ ਕਰ ਲੈਂਦੇ ਨੇ ਸਪਲਾਈ ਦੇਣ ਵਾਸਤੇ। ਇਹਨਾਂ ਦੀ ਗਲੀ ਦੇ ਵਿੱਚ ਸਵੇਰੇ ਸਰਚ ਵੀ ਕੀਤੀ, ਜਿੰਨੇ ਸ਼ੱਕੀ ਘਰ ਸੀ ਉਹ ਵੀ ਸਰਚ ਕੀਤੇ ਔਰ ਇਹ ਇੱਥੋਂ ਤੱਕ ਕੰਮ ਵੱਧ ਗਿਆ ਵੀ ਇਹ ਜਿਹੜੇ ਲੇਡੀਜ਼ ਇਹਨਾਂ 'ਤੇ ਕੋਈ ਸ਼ੱਕ ਨਹੀਂ ਕਰਦਾ, ਇਹ ਸ਼ਰੇਆਮ ਹੀ ਗਲੀਆਂ 'ਚ ਬੈਠ ਕੇ ਕਈ ਵਾਰੀ ਵੇਚ ਦਿੰਦੇ ਆ।
ਕਿਵੇਂ ਟਰੈਪ ਤੁਸੀਂ ਲਾਇਆ? ਸਿਵਲ ਵਰਦੀ, ਤੁਸੀਂ ਖੁਦ ਬਾਈਕ ਲੈ ਕੇ ਇੱਥੇ ਪਹੁੰਚੇ, ਟਰੈਪ ਕਿਵੇਂ ਲਾਇਆ?
ਟਰੈਪ ਇਹ ਸੀਗਾ, ਸਾਨੂੰ ਕਿਸੇ ਮੁਖਬਰ ਦੀ ਮੁਖਬਰੀ 'ਤੇ ਸੀਗੀ, ਸਾਨੂੰ ਪਤਾ ਤਾਂ ਹੈ ਸੀ ਵੀ ਇੱਥੇ ਇਹ ਕਰਦੇ ਹੈਗੇ ਆ, ਪਰੰਤੂ ਜਦੋਂ ਇਹ ਪੁਲਿਸ ਵਰਦੀ 'ਚ ਆਈ ਹੈ ਨਾ, ਇਹ ਦੂਰੋਂ ਦੇਖ ਲੈਂਦੇ ਨੇ ਔਰ ਇਹ ਆਪਣਾ ਸਭ ਕੁਛ ਖਤਮ, ਕੁਛ ਵੀ ਨਹੀਂ ਮਿਲਦਾ। ਅੱਜ ਮੈਂ ਸਿਵਲ ਕੱਪੜਿਆਂ 'ਚ ਆਏ ਔਰ ਆ ਕੇ ਇਹਨਾਂ ਨੂੰ ਪੈਸੇ ਦਿੱਤੇ ਅਤੇ ਪਰਚੇਜ਼ ਕਰ ਲਿਆ। ਇਹਨਾਂ ਨੇ ਮਤਲਬ ਸ਼ੱਕ ਵੀ ਨਹੀਂ ਜ਼ਾਹਰ ਕੀਤਾ ਕਿਉਂਕਿ ਮੇਰੀ ਪੋਸਟਿੰਗ ਹੁਣੇ ਹੁਣੇ ਹੋਈ ਹੈ, ਇਹਨਾਂ ਨੇ ਮੈਨੂੰ ਦੇਖਿਆ ਹੀ ਨਹੀਂ ਸੀ। ਇਹਨਾਂ ਨੂੰ ਸੇਲ ਕਰਾ ਲਿਆ, ਜਿਹੜੇ ਹੱਥ ਵਿੱਚ ਲਿਫਾਫਾ ਹੀ ਸੀਗਾ ਉਹਦੇ ਵਿੱਚੋਂ ਉਹਨੇ ਦੋ ਬਾਊਚ ਕੱਢ ਕੇ ਦੇ ਤੇ, ਬਾਕੀ ਜਿਹੜਾ ਉਹਨਾਂ ਕੋਲੇ ਸੀ। ਪਰ ਉਹ ਲੇਡੀਜ਼ ਦੋ ਉਹ ਸੀਗੀਆਂ ਮੌਕੇ 'ਤੇ, ਮੈਂ ਜਦੋਂ ਇੱਕ ਨੂੰ ਕੈਚ ਕਰਿਆ ਤਾਂ ਦੂਸਰੀ ਜਿਹੜੀ ਸੀਗੀ ਉਹ ਭੱਜ ਨਿਕਲੀ, ਉਹ ਬਚਣ 'ਚ ਕਾਮਯਾਬ ਹੋ ਗਈ।
ਪਹਿਲਾਂ ਵੀ ਬੈਕਗ੍ਰਾਉਂਡ ਕ੍ਰਿਮੀਨਲ ਰਿਹਾ ਇਹਨਾਂ ਦਾ, ਕੋਈ ਐਫ I R ਦਰਜ ਨੇ ਪਹਿਲਾਂ ਦੇ ਖਿਲਾਫ?
ਹਾਂ, ਇਹਨਾਂ 'ਤੇ ਜਿਹੜੀ ਲੇਡੀ ਕਾਬੂ ਹੋਈ, ਇਹਦੇ 'ਤੇ ਵੀ ਪਹਿਲਾਂ ਦੋ ਪਰਚੇ ਐਨ ਡੀ ਦੇ ਹੈਗੇ ਆ ਔਰ ਇਹਦੀ ਫੈਮਿਲੀ ਮੈਂਬਰਸ ਹੋਰ ਵੀ ਜਿਹੜੇ ਹੈਗੇ ਨੇ ਐਨ ਡੀ ਵਿੱਚ ਅੰਦਰ ਹੈਗੇ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਅਪੀਲ ਇਹ ਕਰਦੇ ਆ ਵੀ ਇਹੋ ਜਿਹੇ ਲੋਕਾਂ ਤੋਂ ਆਪਣੇ ਬੱਚੇ ਬਚਾ ਕੇ ਰੱਖੋ ਔਰ ਸਾਡਾ ਸਹਿਯੋਗ ਦਿਓ, ਕਿਉਂਕਿ ਹੁਣ ਇਹ ਗਲੀ ਦੇ ਵਿੱਚ ਥੋੜ੍ਹੇ ਘਰ ਹੈਗੇ ਨੇ ਜਿਨ੍ਹਾਂ ਦੀ ਕੰਪਲੇਂਟ ਆ, ਬਾਕੀ ਜਿਹੜੇ ਘਰ ਠੀਕ ਨੇ ਉਹ ਗਾਹੇ ਬਗਾਹੇ ਦੱਸਦੇ ਵੀ ਰਹਿੰਦੇ ਨੇ, ਪਰ ਉਹਨਾਂ ਨੂੰ ਕਿਹਾ ਵੀ ਕਿ ਸ਼ਰੇਆਮ ਤੁਸੀਂ ਇੱਕ ਵਾਰੀ ਜਿਹੜਾ ਬੰਦਾ ਸਮਾਜ ਦੇ ਦੁਸ਼ਮਣ ਹੁੰਦੇ ਨੇ, ਜਿਹੜੇ ਨਸ਼ੇ ਵੇਚਣ ਵਾਲੇ ਲੋਕ ਹੈ, ਸਭ ਤੋਂ ਵੱਡੇ ਦੁਸ਼ਮਣ ਨੇ ਸਮਾਜ ਦੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਦੇਖੀਏ ਆਪਾਂ ਇੱਕ ਇੱਕ ਦੋ ਦੋ ਬੱਚੇ ਨੇ ਲੋਕਾਂ ਦੇ ਜਿਹੜੇ ਇਹਨਾਂ ਨੇ ਖਤਮ ਕਰਤੇ ਆ, ਔਰ ਇੱਥੋਂ ਤੱਕ ਕਿ ਹੁਣ ਕੁੜੀਆਂ ਵੀ ਇਸ ਗ੍ਰਿਫਤ 'ਚ ਆ ਗਈਆਂ।
ਮੇਰੇ ਕੋਲ ਇੱਕ ਦਿਨ ਇੱਕ ਮਦਰ ਆਈ ਸੀ, ਦੱਸਦੀ ਸੀ ਕਿ ਮੇਰੀ ਇੱਕ ਸਿੰਗਲ ਹੀ ਬੇਟੀ ਹੈਗੀ ਆ, ਉਹ ਐਡਿਕਟਡ ਹੋ ਗਈ ਆ ਔਰ ਮੇਰੇ ਘਰ ਹੀ ਬੈਠੀ ਆ ਤੇ ਬਿਲਕੁਲ ਸਾਰਾ ਖਤਮ ਹੋ ਗਿਆ। ਜੇ ਆਪਾਂ ਕਹੀਏ ਪਹਿਲਾਂ ਲੜਕੇ ਸੀ ਤੇ ਹੁਣ ਲੜਕੀਆਂ ਵੀ ਇਹਨਾਂ ਨੇ ਐਡਿਕਟਡ ਕਰਤੀਆਂ। ਲੋਕਾਂ ਨੂੰ ਇਹੀ ਅਪੀਲ ਕਰਦੇ ਆ ਵੀ ਇਸ ਇਸ ਚੀਜ਼ ਤੋਂ ਬਚੋ।
ਅੱਜ ਵੀ ਇੱਥੇ ਪਹੁੰਚਿਆ, ਤੁਹਾਨੂੰ ਸਹਾਰਾ ਲੈਣਾ ਪਿਆ, ਐਡਿਕਟ ਲੇਡੀਜ਼ ਨੂੰ, ਲੜਕੀ ਨੂੰ ਨਾਲ ਲੈ ਕੇ ਆਏ ਹੋ?
ਬਿਲਕੁਲ ਲੈਣਾ ਪਿਆ, ਕਿਉਂਕਿ ਇਹ ਨੋਨ ਤੋਂ ਬਿਨਾਂ ਦਿੰਦੇ ਨਹੀਂ। ਇਹਨਾਂ ਦੇ ਜਿਹੜੇ ਪੱਕੇ ਗਾਹਕ ਨੇ ਨਾ, ਉਹਨਾਂ ਨੂੰ ਇਹ ਦਿੰਦੇ ਆ ਔਰ ਵੇਚਦੇ ਬੜੀ ਨਿਡਰਤਾ ਨਾਲ ਆ, ਪਰਵਾਹ ਹੀ ਨਹੀਂ ਕਰਦੇ ਬਿਲਕੁਲ।
ਸਰ, ਹੁਣੇ ਸਰ ਗੱਲ ਹੋਈ ਹੈ ਜੀ।
ਉਹ ਕਈਆਂ ਨੂੰ ਲ- ਲੈ ਕੇ ਆ ਸਰ, ਉਹ ਲੇਡੀ ਕਾਂਸਟੇਬਲ ਲੈ ਕੇ ਆਓ।
ਬਈ ਲੈ ਆ ਵੀ ਕਰਾ ਲਓ ਜੀ। ਆਹ ਨਾ ਬਣੀ ਪੂਰੇ, ਆਹ ਨਾ ਬਣੀ।
ਨਹੀਂ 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 ਬਣਾਓ।
ਹੈਲੋ, ਹਾਂਜੀ ਸਰ।
ਗੁੜੀਆ ਉਹਨਾਂ ਦੇ ਜਿਹੜੀਆਂ ਫਿਰਦੀਆਂ ਤੁਹਾਡੇ ਨਾਲ ਨਾਲ।
ਦੰਦ ਬੰਦ ਕਰ ਦੇ।